ਇਹ ਖੋਖਾ ਕੱਲਾ ਪੈਸੇ ਵੱਢਣ ਦੇ ਬੁਆਇਆ ਹੋਇਆ, ਕੱਲੇ ਇਹਨਾਂ ਨੇ ਭੰਡਾਂ ਨੇ ਪੈਸੇ ਵੱਢਣ ਦੇ ਬੁਆਇਆ, ਕੋਈ ਸਾਨੂੰ ਸਹੂਲਤ ਨਹੀਂ।
ਹਾਂ। ਹਾਂ।
ਇਹ ਕਾਹਦੇ ਪੈਸੇ ਇਕੱਠੇ ਕਰਦੇ ਆ?
ਹਾਂ।
ਇਹ ਆਪ ਹੀ ਖਾਈ ਜਾਂਦੇ ਆ, ਸਾਨੂੰ ਤਾਂ ਕੋਈ ਪੈਸਾ ਨਹੀਂ ਦਿੰਦਾ, ਇਹ ਆਪ ਹੀ ਪੈਸੇ ਖਾਂਦੇ ਆ, ਹੋਰ ਕੀ ਕਰਦੇ ਆ ਇਹ?
ਉਹ ਫੇਰ ਖੋਲਤਾ ਉਹਨਾਂ ਨੇ। ਹਾਂ।
ਸ਼ੁਰੂ ਕੀ ਹੋਇਆ ਮਸਲਾ, ਐਵੇਂ ਗਾਲੀ ਗਲੋਚ ਤੱਕ ਗੱਲ ਪਹੁੰਚੀ ਕਿਵੇਂ? ਕੀ
ਇਹਨਾਂ ਨੇ ਇੱਕ ਕਾਊਂਟਰ ਲਾਇਆ ਹੋਇਆ, ਕਾਊਂਟਰ ਨੰਬਰ ਇੱਕ ਕੌਮੀ ਇਸਲਾਮ ਮੋਰਚਾ, ਕਿੱਥੇ ਉਹ ਪੈਸੇ ਦੀਆਂ ਰਸੀਦਾਂ ਕੱਟਦੇ ਆ, ਉਹ ਅਸੀਂ ਬੰਦ ਕਰਿਆ ਸੀ ਹਨਾ।
ਤੁਸੀਂ ਇਹਨੂੰ ਬੰਦ ਕਰੋ ਬਾਈ, ਇਹਨੂੰ। ਹੈਲੋ ਬਾਈ, ਬੰਦ ਕਰੋ। ਆ ਜਾ ਫਿਰ, ਆ ਜਾ।
ਬੰਦ ਕਰੋ ਪ੍ਰਗਟ।
ਹੈਲੋ, ਇੱਕ ਮਿੰਟ, ਇੱਕ ਮਿੰਟ, ਇਹ ਗੁੰਡੇ ਆ, ਆਹ ਗੁੰਡੇ ਆ, ਇਹਨਾਂ ਨੇ ਦਸ ਦਸ ਹਜ਼ਾਰ ਬੰਦੇ ਰੱਖਿਆ, ਇਹ ਬੰਦੇ ਰੱਖੇ ਗੁੰਡੇ, ਇਹ ਗੁੰਡੇ ਰੱਖੇ ਦਸ ਦਸ ਹਜ਼ਾਰ ਤੇ। ਇਹ ਕੀ ਕੰਮ ਕਰਦੇ ਆ? ਇਹ ਗੁੰਡੇ ਰੱਖੇ। ਸਹੀ ਗੱਲ ਹੈ, ਸਹੀ ਗੱਲ। ਤੂੰ ਬਾਤ ਤੂੰ ਬਹੁਤਾ ਬੰਦਾ ਓਏ ਕੀ ਓਏ
ਓ ਮੈਂ ਮੈਂ ਤੇ
ਆਹ ਗੁੰਡੇ ਰੱਖਿਆ, ਪੰਜ ਪੰਜ ਹਜ਼ਾਰ ਦੇ ਰੱਖੇ ਹੋਏ ਆ ਗੁੰਡੇ, ਆਹ ਗੁੰਡੇ ਰੱਖੇ ਆ। ਗੁੰਡੇ ਲੱਗ ਤੇ
ਜਿੱਥੇ ਬੈਠੇ ਆ ਇੱਥੇ ਭਾਵੇਂ ਦਸ ਸਾਲ ਬੈਠੇ ਰਹੋ, ਕੋਈ ਸਰਕਾਰਾਂ ਨੂੰ ਤਾਂ ਫਰਕ ਨਹੀਂ ਪੈ ਰਿਹਾ, ਕੋਈ ਹੋਰ ਨਵੀਂ ਰਣਨੀਤੀ ਆਉਣੀ ਚਾਹੀਦੀ।
ਕਮੇਟੀ ਵਾਲੇ ਤਾਂ ਲੱਭਦੇ ਨਹੀਂ ਹੈ ਕੋਣਾ ਕਮੇਟੀ ਵਾਲੇ। ਚਾਲ ਤਾਂ ਉਹਨਾਂ ਨੇ ਬਣਾਉਣੀ ਵੀ ਅੱਗੇ ਪਲਾਨ ਕੀ ਆ, ਕੀ ਕਰਨਾ ਕੀ ਨਹੀਂ ਕਰਨਾ। ਜਦ ਕਮੇਟੀ ਵਾਲੇ ਹੋਣਗੇ ਤਾਂ ਗੱਲ ਕਰਾਂਗੇ।
ਤੁਸੀਂ ਦੇਖਿਆ ਕਿੰਨੀਆਂ ਕਿੰਨੀਆਂ ਗੰਦੀਆਂ ਗਾਲਾਂ ਕੱਢੀਆਂ ਮੋਰਚੇ ਦੇ ਮੁੱਢ ਆਗੂ ਕਿਹੜੇ, ਉਹ ਵਕੀਲ ਆ ਹਨਾ, ਮੋਰਚੇ ਨੂੰ ਕਿਵੇਂ ਗਾਲਾਂ ਕੱਢ ਰਹੇ ਆ।
ਇੱਕ ਮਿੰਟ, ਤੁਹਾਡੀ ਹਵਾਰਾ ਸਾਹਿਬ ਤੱਕ ਗੱਲ ਪਹੁੰਚਦੀ ਨਹੀਂ ਨੌਜਵਾਨਾਂ ਦੀ?
ਸਾਡੀ ਤਾਂ ਬਾਈ ਗੱਲ ਰਾਜ ਵਿੱਚ ਹੀ ਖਾ ਜਾਂਦੀ ਆ ਉਰੋਂ ਦੇ ਹੈਗੇ।
ਹਵਾਰਾ ਸਾਹਿਬ ਤਾਂ ਕਹਿੰਦੇ ਨੌਜਵਾਨਾਂ ਨੂੰ ਅੱਗੇ ਲਾਓ, ਪਰੇ ਲਾਉਂਦੇ ਨਹੀਂ।
ਇਹ ਬਾਈ ਨੌਜਵਾਨਾਂ ਨੂੰ ਪਿੱਛੇ ਲਾਇਆ ਹੋਇਆ ਇਹਨਾਂ ਨੇ, ਭੰਡਾਂ ਨੇ। ਇਹ ਹਨਾ ਗੁਰੂ ਗ੍ਰੰਥ ਸਾਹਿਬ ਕਰਕੇ ਬੈਠੇ ਆ ਤੁਸੀਂ, ਤੁਹਾਨੂੰ ਪਤਾ ਗੁਰੂ ਗ੍ਰੰਥ ਸਾਹਿਬ ਦੀ ਕੱਡੀ ਬੇਅਦਬੀ ਹੋ ਗਈ।
ਤਾਂ ਹੱਲ ਕੀ ਹੋਏਗਾ ਜੀ? ਕੋਈ ਹੱਲ ਤਾਂ ਆਪਾਂ ਕੁਛ ਤਾਂ ਕੱਢੀਏ, ਨਹੀਂ ਤਾਂ ਆਪਾਂ ਤਾਂ ਫਿਰ ਐਵੇਂ ਬੈਠੇ ਹੀ ਆ, ਫਿਰ ਕੋਈ ਫਾਇਦਾ ਹੀ ਨਹੀਂ।
ਹੱਲ ਤਾਂ ਤਾਂ ਹੋਊਗਾ ਹਨਾ, ਕੋਈ ਕਮੇਟੀ ਵਾਲਾ ਆਊਗਾ। ਕਮੇਟੀ ਵਾਲੇ ਸਾਡੇ ਨਾਲ ਗੱਲ ਕਰਕੇ ਨਹੀਂ ਖੁਸ਼ ਹੈਗੇ ਹਨਾ, ਹੱਲ ਕੀ ਲਿਖੂਗਾ?
ਅਖੰਡ ਪਾਠ ਪ੍ਰਕਾਸ਼ ਆਈ, ਦੇਖ ਲਓ, ਕੱਲਾ ਗ੍ਰੰਥੀ ਸਿੰਘ ਹੀ ਪੜ ਰਿਹਾ ਹੈਗਾ, ਪੰਡਾਲ ਦੇ ਵਿੱਚ ਕੋਈ ਵੀ ਨਹੀਂ ਹੈਗਾ।
ਕਮ ਸੇ ਕਮ ਦੋ ਘੰਟੇ ਸਪੀਕਰ ਦਾ ਚਲਾਉਣ, ਸਪੀਕਰ ਦਾ ਕਹਿਤਾ ਸੀ ਸਪੀਕਰ ਸਪੀਕਰ ਨਹੀਂ ਚਲਾ ਰਹੇ, ਦੋ ਘੰਟੇ ਸਪੀਕਰ ਨਹੀਂ ਚਲਾ ਸਕਦੇ ਕਮੇਟੀ ਵਾਲੇ ਕਿੱਥੇ ਗਏ?
ਗ੍ਰੰਥੀ ਰੱਬ ਨਾ ਕਰੇ, ਰੱਬ ਨਾ ਕਰੇ ਗ੍ਰੰਥੀ ਸਿੰਘ ਨੂੰ ਕੁਛ ਹੋ ਜੇ ਫੇਰ।
ਅਮਿਤ ਸ਼ਾਹ ਦਾ ਗ੍ਰਹਿ ਮੰਤਰੀ ਦੇਸ਼ ਦੇ ਨੇ, ਉਹਨਾਂ ਨੇ ਤਾਂ ਬਿਆਨ ਹੀ ਦੇ ਦਿੱਤਾ ਸਪਸ਼ਟ ਕਿ ਰਾਜੋਆਣਾ ਹੁਣਾਂ ਨੂੰ ਲੈ ਕੇ ਕਿ ਜਿਨ੍ਹਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਉਹਨਾਂ ਨੂੰ ਅਸੀਂ ਕਿਉਂ ਛੱਡੀਏ। ਇਹੋ ਜਿਹਾ ਬਿਆਨ ਆ ਜਾਂਦਾ ਜਦ ਕਿ ਮੋਰਚਾ ਲੱਗੇ ਨੂੰ ਤਾਂ ਕਿੰਨਾ ਸਮਾਂ ਹੋ ਗਿਆ। ਜੇ ਬਿਆਨ ਨੂੰ ਕਿਵੇਂ ਦੇਖ?
ਅਸੀਂ ਨਾ ਕਦੇ ਈਨ ਨਹੀਂ ਮੰਨੀ, ਅਸੀਂ ਇਹਨਾਂ ਦੇ ਮੂਹਰੇ ਸਿਰ ਝੁਕਾਵਾਂਗੇ ਕਿੰਨਾ ਤੋਂ? ਅਸੀਂ ਕਦੇ ਸਿਰ ਨਹੀਂ ਝੁਕਾ ਸਕਦੇ ਹਨਾ। ਅਸੀਂ ਮੌਤ ਮਰ ਸਕਦੇ ਹਾਂ, ਸਿਰ ਨਹੀਂ ਝੁਕਾ ਸਕਦੇ।
ਸਾਧ ਸੰਗਤ ਜੀ, ਜਿਹੜੇ ਅਖੰਡ ਪਾਠ ਰਖਾ ਰਹੇ ਨੇ, ਜਾਂ ਤਾਂ ਜ਼ਿੰਮੇਵਾਰੀ ਲੈਣ, ਨਹੀਂ ਤਾਂ ਅਖੰਡ ਪਾਠ ਨਾ ਰਖਾਉਣ।
ਹਾਂ ਹਾਂ, ਨਾ ਰੱਖੋ।
ਸਿਰਫ ਬੇਅਦਬੀ ਹੈ, ਬੇਅਦਬੀ ਜਦੋਂ ਮਰਜ਼ੀ ਹੈ, ਦੂਸਰੇ ਬੇਅਦਬੀ ਕਰਕੇ ਨਹੀਂ ਨਾ ਖੁਦ ਖੁਦ।
ਆਪਾਂ ਕਹਿੰਦੇ ਬੇਅਬਦੀ ਦਾ ਇਨਸਾਫ ਆਪਾਂ ਖੁਦ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ, Browse Daily tv ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਬੰਦੀ ਸਿੰਘ ਮੋਰਚੇ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਨਿਹੰਗ ਸਿੰਘਾਂ ਦੇ ਨਾਲ ਨਾਲ ਬੀਬੀਆਂ, ਮਾਤਾਵਾਂ, ਭੈਣਾਂ, ਬਜ਼ੁਰਗ ਲਗਾਤਾਰ ਡਟੇ ਹੋਏ ਨੇ। ਭਾਵੇਂ ਠੰਡ ਹੋਈ, ਮੀਂਹ ਪਏ, ਪਰ ਇੱਥੇ ਹੀ ਬੈਠੇ ਨੇ ਸੜਕਾਂ ਦੇ ਉੱਤੇ ਤੇ ਮੰਗ ਉਹੀ ਹੈ ਕਿ ਬੰਦੀ ਸਿੰਘ ਰਿਹਾ ਕੀਤੇ ਜਾਣ। ਪਰ ਇਸ ਮੋਰਚੇ ਦੇ ਵਿੱਚ ਵੀ ਕਈ ਤਰੀਕੇ ਦੀਆਂ ਗਤੀਵਿਧੀਆਂ ਹੋ ਰਹੀਆਂ ਨੇ। ਨਿਹੰਗ ਸਿੰਘ ਸਾਡੇ ਨਾਲ ਨੇ, ਜਿਨ੍ਹਾਂ ਦੇ ਵੱਲੋਂ ਪਿਛਲੇ ਦਿਨੀ ਵੀ ਕਿਸੇ ਗੱਲ ਨੂੰ ਲੈ ਕੇ ਵਿਵਾਦ ਵੀ ਹੋਇਆ, ਦੋ ਧੜੇ ਵੀ ਬਣੇ। ਹਾਲਾਂਕਿ ਦੋਵੇਂ ਹੀ ਮੋਰਚੇ ਦੇ ਵਿੱਚ ਹੀ ਮੌਜੂਦ ਨੇ ਸ਼ਖਸ। ਗੱਲਬਾਤ ਕਰਾਂਗੇ ਕੀ ਹੋਇਆ, ਗਾਲੀ ਗਲੋਚ ਵੀ ਹੋਇਆ, ਕੁਝ ਦੋਸ਼ ਵੀ ਲਾਏ ਗਏ ਨੇ ਕਿ ਪੈਸੇ ਦੀ ਧੋਖਾਧੜੀ ਹੋ ਰਹੀ ਹੈ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਜੀ ਇਹੀ ਵੀ ਕੀ ਮਸਲਾ ਕੀ ਬਣਿਆ, ਉਹ ਜਿਹੜੀ ਵੀਡੀਓ ਸਾਹਮਣੇ ਆਈ ਆ, ਬਹਿਸ ਹੋ ਰਹੀ ਆ, ਗਾਲੀ ਗਲੋਚ ਵੀ ਹੋ ਰਿਹਾ, ਇੱਥੋਂ ਤੱਕ ਕਿ ਐਂ ਲੱਗ ਰਿਹਾ ਕਿ ਹੱਥੋਂ ਹੱਥੀ ਵੀ ਹੋ ਜਾਣਗੇ, ਤਾਂ ਕੀ ਮਸਲਾ ਕੀ ਹੋਇਆ, ਤੁਸੀਂ ਉਸ ਵੀਡੀਓ ਦੇ ਵਿੱਚ ਨਜ਼ਰ ਆ?
ਮਸਲਾ ਤਾਂ ਇਹੀ ਹੈ, ਕੌਮੀ ਸਲਾਮਤ ਮੋਰਚੇ ਵਿੱਚ ਪਹਿਲੇ ਦਿਨ ਤੋਂ ਸੇਵਾ ਨਿਭਾ ਰਹੇ ਹਾਂ ਆਪਾਂ ਨਾ, ਆਪਣੇ ਨਾਲ ਦੇ ਸਾਰੇ ਸਿੰਘ ਸੇਵਾ ਨਿਭਾ ਰਹੇ ਆ। ਮਸਲਾ ਗੁਰੂ ਗ੍ਰੰਥ ਸਾਹਿਬ ਦੀ ਹੈ ਨਾ, ਕੋਈ ਉਰੇ ਆ ਕੇ ਕੋਈ ਵੀ ਨਹੀਂ ਦੇਖਦਾ। ਕਿਹੜੇ ਮੂਹਰਲੇ ਆਗੂ ਸੀ ਉਹ ਭੱਜ ਗਏ ਹਨਾ। ਉਰੇ ਪੈਸਾ ਇਕੱਠਾ ਕਰ ਰਹੇ ਆ ਸਾਰਾ, ਉਰੇ ਕੋਈ ਉਹ ਨਹੀਂ ਹੈਗਾ ਹਨਾ, ਪੈਸੇ ਇਕੱਠੇ ਕਰ ਰਹੇ ਆ। ਉੱਤੋਂ ਕਿਹੜੇ ਅਸੀਂ ਸੇਵਾ ਕਰਦੇ ਆ, ਨਾ ਤਾਂ ਅਸੀਂ ਕੁਛ ਲੈਣਾ ਹਨਾ ਉਹਨਾਂ ਤੋਂ, ਨਾ ਸਾਨੂੰ ਉਹਨਾਂ ਨੇ ਦੇਣਾ ਕੁਛ। ਅਸੀਂ ਤਾਂ ਸੇਵਾ ਕਰਦੇ ਹਾਂ ਹਨਾ, ਸਾਨੂੰ ਸੇਵਾ ਕਰਕੇ ਨਹੀਂ ਖੁਸ਼ ਹੈਗੇ ਹਨਾ, ਸਾਨੂੰ ਸੇਵਾ ਕਰਦੇ ਨਹੀਂ ਖੁਸ਼ ਹੈਗੇ। ਤੁਸੀਂ ਦੇਖਿਆ ਕਮੀਆਂ ਕਿੰਨੀਆਂ ਗੰਦੀਆਂ ਗਾਲਾਂ ਕੱਢੀਆਂ ਮੋਰਚੇ ਦੇ ਮੁੱਢ ਆਗੂ ਕਿਹੜੇ ਉਹ ਵਕੀਲ ਆ ਹਨਾ, ਮੋਰਚੇ ਨੂੰ ਕਿਵੇਂ ਗਾਲਾਂ ਕੱਢ ਰਹੇ ਆ ਸਾਡੇ।
ਗੱਲ ਗੱਲ ਕੀ ਹੋਈ ਥੋੜਾ ਜਿਹਾ ਉਹ ਦੱਸੋ ਵੀ ਸ਼ੁਰੂ ਕੀ ਹੋਇਆ ਮਸਲਾ, ਐਵੇਂ ਗਾਲੀ ਗਲੋਚ ਤੱਕ ਗੱਲ ਪਹੁੰਚੀ ਕਿਵੇਂ? ਕੀ
ਗੱਲਬਾਤ ਆਹੀ ਹੈ, ਗੁਰੂ ਗ੍ਰੰਥ ਸਾਹਿਬ ਦੇ ਹਨਾ ਆਪਣਾ ਅੰਦਰ ਮਹਾਰਾਜ ਪ੍ਰਕਾਸ਼ ਆ, ਕਿਹੜੇ ਮੋਰਚੇ ਦੇ ਮੁੱਢ ਆ, ਉਹ ਮੋਰਚੇ ਵਿੱਚ ਦਿਹਾਈ ਨਹੀਂ ਦਿੰਦੇ, ਮੋਰਚਾ ਕਿੱਥੋਂ ਅੱਗੇ ਵਧੂਗਾ ਹਨਾ। ਕਿਹੜੇ ਉਹ ਹਨਾ ਬਸ ਪੈਸਾ ਪੈਸੇ ਦੀ ਗੱਲ ਹੋਈ ਆ ਹਨਾ। ਮੋਰਚੇ ਵਿੱਚ ਕੋਈ ਸਹੂਲਤ ਵੀ ਹੋਣੀ ਚਾਹੀਦੀ ਹੈ ਜ਼ਰੂਰ, ਤੇ ਇਕੱਠ ਕਿੱਥੋਂ ਵਧੂਗਾ? ਇਕੱਠ ਤਾਂ ਦਿਨੋਂ ਦਿਨ ਘਟੀ ਜਾਂਦਾ ਹਨਾ, ਤੁਸੀਂ ਦੇਖ ਹੀ ਸਕਦੇ ਹੋ। ਇਕੱਠ ਵਧਣ ਵਾਸਤੇ ਮੋਰਚੇ ਨੂੰ ਸਹੂਲਤਾਂ ਚਾਹੀਦੀਆਂ, ਉਹ ਸਹੂਲਤਾਂ ਇਹ ਕੋਈ ਵੀ ਨਹੀਂ ਦੇ ਰਹੇ। ਸਹੂਲਤ ਮੋਰਚੇ ਵਿੱਚੋਂ ਕਿੱਥੋਂ ਵਧੀ ਆ? ਇਹਨਾਂ ਨੇ ਇੱਕ ਕਾਊਂਟਰ ਲਾਇਆ ਹੋਇਆ, ਕਾਊਂਟਰ ਨੰਬਰ ਇੱਕ ਕੌਮੀ ਸਾਹਿਬ ਮੋਰਚਾ, ਕਿੱਥੇ ਉਹ ਪੈਸੇ ਦੀਆਂ ਸੀਟਾਂ ਕੱਟਦੇ ਆ, ਉਹ ਅਸੀਂ ਬੰਦ ਕਰਿਆ ਸੀ ਹਨਾ।
ਉਹ ਪੈਸਾ ਕੌਣ ਇਕੱਠਾ ਕਰ ਰਹੇ ਆ? ਸਾਰੀ ਸੇਵਾ ਆ ਲਈ ਆ, ਉਹ ਪੈਸਾ ਨਹੀਂ ਪਤਾ ਲੱਗ ਰਿਹਾ ਕਿੱਥੇ ਲਾ ਰਹੇ ਆ। ਮੋਰਚੇ ਵਿੱਚ ਤਾਂ ਲਾ ਨਹੀਂ ਰਹੇ, ਆਪਦੀ ਇਹਨਾਂ ਦੇ ਖਰਚੇ ਨਹੀਂ ਪੂਰੇ ਹੋਣ ਲਏ।
ਤੁਹਾਨੂੰ ਐਂ ਲੱਗਦਾ ਮੋਰਚਾ ਲਵਾਰਸ ਹੋਇਆ, ਜਿਹੜੇ ਜ- ਜਰਨੈਲ ਦੀ ਕਮੀ ਆ, ਆਗੂਆਂ ਦੀ ਕਮੀ ਇਸ ਵੇਲੇ ਆ ਰਹੀ ਆ? ਕਿਉਂ ਤੁਹਾਨੂੰ ਐਂ ਲੱਗਦਾ ਪੈਸੇ ਦੀ ਹੇਰ ਫੇਰ ਹੋਈ ਆ? ਕੋਈ ਤੱਥ ਹੈਗੇ ਆ ਤੁਹਾਡੇ ਕੋਲ?
ਤੱਤ ਤਾਂ ਸਾਡੇ ਕੋਲ ਹੈਗੀ ਆ ਨਾ, ਮੋਰਚੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਨਾ ਕਿਹੜੇ ਬੰਦੇ ਮੂਹਰਲੇ ਬੰਦੇ ਆ, ਕਿੰਨੀਆਂ ਗੰਦੀਆਂ ਗਾਲਾਂ ਕੱਢ ਰਹੇ ਆ। ਗੁਰਚਰਨ ਬਾਜੇ ਹੋ ਗਏ, ਪਾੜਬਾਂਸ ਹੋਰ ਕਰਾਮੇਟ ਹੋ ਗਏ, ਹੋਰ ਵਕੀਲ ਆ ਕਿਹੜੇ ਵਕੀਲ ਮੋਰਚਾ ਚ ਆਉਣ ਨੂੰ ਥੋੜੀ ਹੁੰਦੇ ਆ। ਵਕੀਲ ਤਾਂ ਉਹਨਾਂ ਬੰਦੀ ਸਿੰਘ ਨੂੰ ਬਾਹਰ ਕਰਾਉਣ ਵਾਸਤੇ ਆ, ਉਹ ਸਾਨੂੰ ਉਰੇ ਬੈਠੇ ਸਿੰਘਾਂ ਨੂੰ ਉਹ ਗਾਲਾਂ ਕੱਢ ਰਹੇ ਆ। ਬਹੁਤ ਹੀ ਮੰਦਭਾਗੀ ਘਟਨਾ ਇਹ। ਮੈਂ ਸਾਰੇ ਸਿੱਖ ਜਥੇਬੰਦੀਆਂ ਨੂੰ ਅਪੀਲ ਕਰਦਾ ਉਰੇ ਆ ਕੇ ਹਨਾ ਹਾਲਾਤ ਦੇਖੇ ਜਾਣ, ਗੁਰੂ ਮਹਾਰਾਜ ਦੀ ਬੇਅਦਬੀ ਇਹ ਆਪ ਖੁਦ ਕਰਾਉਂਦੇ ਆ।
ਜੀ। ਇੱਕ ਬਾਈ ਜੀ, ਤੁਹਾਡੀ ਵੀਡੀਓ ਪਹਿਲਾਂ ਵੀ Viral ਹੋਈ ਸੀ, ਸਾਡੇ ਚੈਨਲ ਤੇ ਵੀ ਚੱਲੀ ਸੀ, ਜਿੱਥੇ ਇੱਕ ਬਜ਼ੁਰਗ ਨੇ ਦੀਪ ਸਿੱਧੂ ਨੂੰ ਲੈ ਕੇ ਸਵਾਲ ਕੀਤਾ ਸੀ, ਸ਼ਾਇਦ ਆਟੋ ਚਾਲਕ ਸੀ ਤੇ ਦਸਤਾਰਧਾਰੀ ਸੀ ਉਹ ਵੀ। ਤਾਂ ਉੱਥੇ ਜਿਹੜਾ ਕੀ ਹੈ ਬਹਿਸ ਹੁੰਦੀ ਹੈ, ਝਗੜਾ ਹੁੰਦਾ, ਤੁਸੀਂ ਧੱਕਾ ਦਿੰਦੇ ਹੋ ਤੇ ਉਹਨਾਂ ਦੀ ਦਸਤਾਰ ਉਤਰ ਜਾਂਦੀ ਹੈ ਤੇ ਪ੍ਰਵਾਸੀ ਕੁਛ ਉਸ ਆਟੋ ਦੇ ਵਿੱਚ ਸਵਾਰ ਸੀ ਤੇ ਉਹ ਦੇਖ ਕੇ ਹੱਸਦੇ ਆ। ਬਹੁਤ ਲੋਕਾਂ ਨੇ ਸਾਨੂੰ ਵੀ ਫੋਨ ਕੀਤੇ ਕਿ ਤੁਸੀਂ ਇਹੋ ਜਿਹੀਆਂ ਵੀਡੀਓ ਕਿਉਂ ਚਲਾ ਰਹੇ ਹੋ, ਤੁਹਾਡੇ ਉੱਤੇ ਇਹ ਦੋਸ਼ ਲਾਏ ਵੀ ਇਹ ਤਾਂ ਆਪ ਹੁਣ ਨਿਹੰਗ ਸਿੰਘ ਬਣੇ ਨੇ, ਪਹਿਲਾਂ ਤਾਂ ਅਮਲੀ ਸੀ, ਚਿੱਟਾ ਲਾਉਂਦਾ ਸੀ। ਇਹੋ ਜਿਹੀ ਗੱਲ ਹੈ ਕੋਈ?
ਮੈਂ ਹੁਣ ਸਾਰਿਆਂ ਨੂੰ ਮੇਰੀ ਇੰਟਰਵਿਊਆਂ ਵੀ ਪਈਆਂ ਪਹਿਲਾਂ ਹਨਾ, ਕੋਈ ਸਾਡੇ ਸ਼ਹੀਦਾਂ ਸਿੰਘ ਨੂੰ ਮਾੜਾ ਬੋਲੂਗਾ ਅਸੀਂ ਕਦੇ ਨਹੀਂ ਬਖਸ਼ਣਾ। ਹੜੇ ਦਾ ਉਹਦੇ ਹੜੇ ਮੈਂ ਧੱਕਾ ਹੀ ਮਾਰਿਆ ਸੀ ਹਨਾ, ਉਹਦੇ ਹਰੇ ਡਾਂਗਾ ਸੋਟ ਹੀ ਫੇਰਿਆ ਸੀ। ਇਹ ਤੋਂ ਬਾਅਦ ਅਸੀਂ ਪੱਕਾ ਸੋਧਾ ਲਾਇਆ ਕਰਾਂਗੇ ਹਨਾ ਕੋਈ ਸ਼ਹੀਦਾਂ ਸਿੰਘਾਂ ਨੂੰ। ਉਹ ਸ਼ਹੀਦ ਸਿੰਘ ਕੌਮੀ ਯੋਧਾ ਭਾਈ ਸੰਦੀਪ ਸਿੰਘ ਦੀਪ ਸਿੱਧੂ ਕਿੰਨਾ ਕਰਕੇ ਅੱਜ ਮੈਂ ਜਿਉਂਦਾ ਫਿਰਦਾ। ਮੈਂ ਨਹੀਂ ਹਜ਼ਾਰੀ ਜੋ ਉਹ ਦੀਪ ਸਿੱਧੂ ਜਗਾ ਗਿਆ ਉਹ ਬੰਦਾ। ਅਸੀਂ ਉਹਨਾਂ ਨੂੰ ਮਾੜਾ ਨਹੀਂ ਬੋਲਣ ਦਿੰਦਾ ਕੋਈ ਵੀ ਸ਼ਹੀਦ ਸਿੰਘ ਨੂੰ ਮਾੜਾ ਬੋਲੂਗਾ।
ਜੇ ਜੇ ਇੱਥੇ ਮੈਂ ਤੁਹਾਨੂੰ ਇੱਕ ਸਵਾਲ ਕਰ ਲੈਣਾ ਕਿ ਜੇ ਉਹਨਾਂ ਨੇ ਸਵਾਲ ਪੁੱਛ ਹੀ ਲਿਆ ਸੀ, ਤੁਸੀਂ ਬਿਠਾ ਕੇ ਉਹਨਾਂ ਨੂੰ ਦੱਸਦੇ ਵੀ ਭਾਈ ਜੀ ਉਹਨਾਂ ਦੀ ਆਹ ਪ੍ਰਾਪਤੀਆਂ ਨੇ, ਕਿਉਂਕਿ ਬਾਬੇ ਨਾਨਕ ਦਾ ਫਲਸਫਾ ਤਾਂ ਆਪਾਂ ਨੂੰ ਵਿਚਾਰ ਕਰਨਾ ਸਿਖਾਉਂਦਾ ਨਾ ਕਿ ਆਪਾਂ ਸਵਾਲ ਸੁਣਨੇ, ਜਵਾਬ ਦੇਣੇ। ਆਪਾਂ ਜੇ ਕਿਸੇ ਚਿੱਟੀ ਦਾੜ੍ਹੀ ਵਾਲੇ ਆਪਣੇ ਹੀ ਬਜ਼ੁਰਗ ਨੂੰ ਇਸ ਤਰੀਕੇ ਕਰਾਂਗੇ ਤਾਂ ਫਿਰ ਬਹੁਤ ਲੋਕਾਂ ਨੇ ਨੈਗੇਟਿਵ ਵੀ ਬੋਲਿਆ ਵੀ ਇਹ ਗਲਤ ਕੀਤਾ ਨਿਹੰਗ ਸਿੰਘਾਂ ਨੇ।
ਉਹ ਬੋਲ ਲਿਆ ਹਨਾ, ਕਿਹੜੀ ਕਰਾਮੇਟ ਦੀ ਸੋਚ ਹੁੰਦੀ ਆ, ਇਹ ਕਰਾਮੇਟ ਦੀ ਸੋਚ ਆ ਹਨਾ। ਉਹ ਬਹੁਤ ਉੱਤੋਂ ਦੀ ਲੰਘ ਗਿਆ ਸੀ ਹਨਾ, ਗਾਹਾਂ ਸਾਰਿਆਂ ਨੂੰ ਪਤਾ ਹੀ ਹੈ ਉਰੇ ਹਨਾ, ਨਿਹੰਗ ਸਿੰਘ ਕੋਲ ਹੀ ਸੀ ਉਦੋਂ ਵੀ। ਉਹਨਾਂ ਨੇ ਉਹ ਆਖਿਆ ਹਨਾ, ਹੜੇ ਦਾ ਉਹਨੂੰ ਬੰਨਿਆ ਨਹੀਂ ਸੀ। ਜੇ ਸਾਨੂੰ ਕਿਤੇ ਮੋਰਚੇ ਦੇ ਲਵੇ ਤਾਂ ਵੀ ਵੀ ਦੇਖੇਗਾ, ਇਸ ਤੋਂ ਬਾਅਦ ਅਸੀਂ ਬੰਨ ਕੇ ਸੋਧਾ ਲਾਵਾਂਗੇ ਇਹੋ ਵੀ ਬੰਦੇ ਦਾ।
ਮੈਂ ਫਿਰ ਉਹੀ ਸਵਾਲ ਦੁਹਰਾਉਣਾ ਕਿ ਉਸ ਨੂੰ ਬਿਠਾ ਕੇ ਸੰਭਾ- ਸਮਝਾਇਆ ਨਹੀਂ ਸੀ ਜਾ ਸਕਦਾ, ਗੱਲ ਕਰ ਲੈਂਦੇ ਆਪਾਂ।
ਨਾ ਗੱਲਬਾਤ ਉਹਦੇ ਨਾਲ ਕੀਤੀ ਸੀ ਹਨਾ, ਜਦੋਂ ਉਹਨਾਂ ਨੂੰ ਸ਼ਹੀਦਾਂ ਸਿੰਘਾਂ ਨੂੰ ਉਹ ਕਹਿੰਦਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨਾਲ ਇਹਦੀ ਦੀਪ ਸਿੱਧੂ ਦੀ ਕਿਉਂ ਫੋਟੋ ਲਾਈ ਆ। ਉਹਨੂੰ ਪੁੱਛਣ ਵਾਲਾ ਹੋਵੇ ਸੰਤ ਜਰਨੈਲ ਇੱਕ ਸੌ ਸਤਾਈ ਦੇਸ਼ਾਂ ਨੇ ਉਹਨੂੰ ਕੌਮੀ ਸ਼ਹੀਦ ਮੰਨਿਆ, ਮੈਂ ਇਕੱਲੇ ਨੇ ਉਹਨੂੰ ਸ਼ਹੀਦ ਕਹਿਦਾ। ਇੱਕ ਸੌ ਉਹਦੇ ਇੱਕ ਸੌ ਸਤਾਈ ਦੇਸ਼ਾਂ ਨੇ ਉਹਨੂੰ ਸ਼ਹੀਦ ਮੰਨਿਆ, ਅਸੀਂ ਇਕੱਲਿਆਂ ਨੇ ਨਹੀਂ ਮੰਨਿਆ ਨਹੀਂ।
ਅਸੀਂ ਉਹਦੇ ਨਾਲ ਬਹਿ ਕੇ ਵੀ ਗੱਲ, ਖੜਾ ਕੇ ਵੀ ਗੱਲ ਕਰੀ ਆ, ਉਹ ਨਹੀਂ ਮੰਨਿਆ। ਜਦੋਂ ਉਹ ਉੱਤੋਂ ਦੀ ਲੰਘ ਗਿਆ, ਮੈਂ ਉਦੋਂ ਬਾਅਦ ਆਪਦਾ ਡੰਗਾ ਡਾਂਗ ਸੋਟਾ ਫੇਰਿਆ।
ਜੀ, ਇੱਥੇ ਤਾਂ ਬਾਈ ਹੁਣ ਆਪਣੇ ਹੀ ਜਿਨ੍ਹਾਂ ਨੇ ਕੌਮ ਵਾਸਤੇ ਕੁਰਬਾਨੀਆਂ ਵੀ ਕੀਤੀਆਂ, ਮੈਂ ਰਣਜੀਤ ਸਿੰਘ ਕੁੱਕੀ ਗਿੱਲ ਹੋਣਾ ਦੀ ਗੱਲ ਕਰ ਰਿਹਾ, ਉਹਨਾਂ ਨੇ ਦੇਖੋ ਤੇਰਾਂ, ਚੌਦਾਂ, ਅਠਾਰਾਂ ਸਾਲ ਜੇਲ੍ਹ ਵੀ ਕੱਟੀ ਲਲਿਤ ਮਾਕਨ ਦੇ ਕਤਲ ਦੇ ਦੋਸ਼ ਦੇ ਵਿੱਚ, ਜਦ ਕਿ ਉਹ ਵੀ ਸਰਦੇ ਘਰੋਂ ਸੀ। ਪਰ ਉਹ ਵੀ ਇਹ ਸਵਾਲ ਚੁੱਕਦੇ ਨੇ ਵੀ ਤੁਸੀਂ ਜਿਨ੍ਹਾਂ ਸ਼ਹੀਦਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ, ਤੁਸੀਂ ਇੱਕ ਆਮ ਐਕਸੀਡੈਂਟ ਵਾਲੀ ਮੌਤ ਵਾਲੇ ਬੰਦੇ ਨੂੰ ਨਾ ਉਹਨਾਂ ਦੇ ਬਰਾਬਰ ਕਿਉਂ ਲਾ ਰਹੇ ਹੋ ਫੋਟੋਆਂ? ਇਹ ਸਵਾਲ ਤਾਂ ਕੁੱਕੀ ਗਿੱਲ ਵੀ ਚੁੱਕਦੇ ਨੇ।
ਉਹ ਯਾਰ ਇਹ ਹੁਣ ਸਾਰੀ ਇਹਨਾਂ ਦੀ ਕਰਾਂਬੇਟੀ ਸੋਚ ਆ ਹਨਾ ਇਹਨਾਂ ਦੀ, ਅਸੀਂ ਥੋੜ੍ਹੀ ਲਈਆਂ। ਇਹ ਜਦੋਂ ਬਾਹਰਲੇ ਦੇਸ਼ਾਂ ਨੇ, ਇੱਕ ਸੌ ਸਤਾਈ ਦੇਸ਼ਾਂ ਨੇ ਉਹਨੂੰ ਕੌਮੀ ਸ਼ਹੀਦ ਮੰਨਿਆ, ਇਹ ਇਕੱਲੇ Punjab ਦੇ ਗੁਰਦੁਆਰਿਆਂ ਦੇ ਵਿੱਚ। ਹੁਣ ਪਿੱਛੇ ਸੰਤਾਂ ਦੀ ਫੋਟੋ ਤੋਂ ਵੀ ਬਰਾਬਰ ਕੀਤਾ ਸੀ। ਹੁਣ ਸੰਤ ਜੋਇਆ ਸਿੰਘ ਚੋਣਲੇ ਮੁਖੀ ਸੀ ਹਨਾ ਦੀਵਾਨੀ ਸਰਕਾਰ ਦੇ ਹਨਾ, ਪਹਿਲੇ ਮੁਖੀ ਸੀ ਬਾਬਾ ਦੀਪ ਸਿੰਘ ਦੀ ਫੋਟੋ, ਉਹਨਾਂ ਦੇ ਜਨਮ ਸਥਾਨ ਤੇ ਹਨਾ ਸੰਤਾਂ ਦੀ ਫੋਟੋ ਤੋਂ ਬਰਾਬਰ ਕੀਤਾ। ਇਹ ਸਾਰੇ ਪਸੰਦ ਆ, ਕਿੰਨੇ ਗੁਰੂ ਘਰਾਂ ਵਿੱਚ ਸਾਰੇ ਪਸੰਦ ਬੈਠੇ ਆ। ਜਦੋਂ ਆਪਣੇ ਗੁਰੂ ਘਰਾਂ ਵਿੱਚ ਹਨਾ ਸਾਰੀਆਂ ਸਿੱਖ ਜਥੇਬੰਦੀਆਂ ਦਾ ਰਾਜ ਹੋ ਗਿਆ, ਰਾਜ ਕਾਇਮ ਆਪ ਹੀ ਹੋ ਜੂਗਾ।
ਜੀ, ਇੱਕ ਮੈਂ ਤੁਹਾਡੇ ਨਾਲ ਵੀ ਗੱਲਬਾਤ ਕਰਨੀ ਚਾਹੂੰਗਾ ਜੇ ਕੋਈ ਹੋਰ ਆਉਣਾ ਚਾਹੇ ਤਾਂ। ਬਾਈ ਜੀ, ਇੱਕ ਸਵਾਲ ਮੈਂ ਇਹੀ ਕਰਨਾ ਕਿ ਬਹੁਤ ਲੋਕ ਇਹ ਕਹਿ ਰਹੇ ਆ, ਜਿਹੜੇ ਮੋਰਚੇ ਮੋਰਚੇ ਦੇ ਹਮਾਇਤੀ ਵੀ ਨੇ, ਉਹ ਵੀ ਇਹ ਕਹਿ ਰਹੇ ਆ ਕਿ ਜਿੱਥੇ ਬੈਠੇ ਆ ਇੱਥੇ ਭਾਵੇਂ ਦਸ ਸਾਲ ਬੈਠੇ ਰਹੋ, ਕੋਈ ਸਰਕਾਰਾਂ ਨੂੰ ਤਾਂ ਫਰਕ ਨਹੀਂ ਪੈ ਰਿਹਾ, ਕੋਈ ਹੋਰ ਨਵੀਂ ਰਣਨੀਤੀ ਆਉਣੀ ਚਾਹੀਦੀ ਹੈ।
ਰਣਨੀਤੀ ਇਹ ਆ ਵੀ ਸਾਰਾ ਡਿਪੈਂਡ ਤਾਂ ਕਮੇਟੀ 'ਤੇ ਡਿਪੈਂਡ ਕਰਦਾ। ਕਮੇਟੀ ਵਾਲੇ ਤਾਂ ਲੱਭਦੇ ਨਹੀਂ ਹੈ ਕੌਣ ਆ ਕਮੇਟੀ ਵਾਲੇ, ਤੇ ਚਾਲ ਤਾਂ ਉਹਨਾਂ ਨੇ ਬਣਾਉਣੀ ਵੀ ਅੱਗੇ ਪਲਾਨ ਕੀ ਆ, ਕੀ ਕਰਨਾ ਕੀ ਨਹੀਂ ਕਰਨਾ। ਜਦ ਕਮੇਟੀ ਵਾਲੇ ਹੋਣਗੇ ਤਾਂ ਗੱਲ ਕਰਾਂਗੇ।
ਮਤਲਬ ਹੁਣ ਫਿਲਹਾਲ ਤਾਂ ਆਪਾਂ ਦਿਸ਼ਾਹੀਨ ਇੱਥੇ ਬੈਠੇ ਹੀ ਆ, ਬਸ ਵੀ ਆਏ ਸੀ ਤੇ ਬੈਠੇ ਆ।
ਅਸੀਂ ਬੈਠੇ ਅਸੀਂ ਤਾਂ ਆਪਣਾ ਯੋਗਦਾਨ ਪਾਉਂਦੇ, ਜੇ ਅੱਗੇ ਆਗੂ ਦੇ ਦੇਣਗੇ ਅੱਗੇ ਕਾਲ ਵੀ ਹਾਂ ਆਹ ਕੰਮ ਕਰਨਾ, ਤਦ ਹੀ ਆਪਾਂ ਕੁਛ ਕਰਾਂਗੇ। ਆਗੂ ਸਾਨੂੰ ਲੱਭਦੇ ਨਹੀਂ ਹੈ ਕਿਹੜੇ ਨੇ।
ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ ਵੀ ਕੋਈ ਕਿਤੇ ਫੋਨ ਲਾਇਆ ਹੋਵੇ ਯਾਰ ਵੀ ਆਓ?
ਬਹੁਤ ਵਾਰ ਗੱਲ ਕੀਤੀ ਹੈ ਤੇ ਇੱਥੇ ਚੋਰ ਵੀ ਰਾਤ ਨੂੰ ਬਥੇਰੇ ਘੁੰਮਦੇ ਨੇ, ਪਕੜੇ ਵੀ ਨੇ, ਤੇ ਆਪ ਰਾਤ ਨੂੰ ਫੜੀਦਾ ਫਿਰ ਅਗਲੇ ਦਿਨ ਤਿੰਨ ਤਿੰਨ ਚਾਰ ਚਾਰ ਵਜੇ ਆਉਂਦੇ ਨੇ। ਤੇ ਜਿਹੜਾ ਰਾਤ ਦਾ ਕੰਮ ਰਾਤ ਨੂੰ ਨਿਬੜਨਾ ਚਾਹੀਦਾ, ਤੇ ਉਹਦੇ ਲਈ ਵੀ ਸਾਨੂੰ ਲੱਭਣਾ ਪੈਂਦਾ ਵੀ ਕਿ ਕਮੇਟੀ ਮੈਂਬਰ ਹੈ ਕਿੱਥੇ ਨੇ ਤੇ ਕਿਹੜੇ ਨੇ। ਰਾਤ ਨੂੰ ਕੋਈ ਕਮੇਟੀ ਮੈਂਬਰ ਨਹੀਂ ਹੁੰਦਾ, ਲਾਈਟ ਚੱਲ ਜੇ, ਕੋਈ ਗੱਲਬਾਤ ਹੋ ਜੇ, ਕੋਈ ਨਹੀਂ ਹੈਗਾ ਪੁੱਛਣ ਵਾਲਾ ਇੱਥੇ।
ਲੋਕ ਲੋਕ ਕਿਉਂਕਿ ਬੇਅਦਬੀ ਦੀਆਂ ਘਟਨਾਵਾਂ ਵੀ ਹੁੰਦੀਆਂ ਨੇ, ਫਿਰ ਗੱਲ ਤਾਂ ਉਹੀ ਆ ਵੀ ਜਦੋਂ ਇੱਥੇ ਲਾਈਟ ਤੱਕ ਨਹੀਂ, ਕੋਈ ਬੈਠਾ ਨਹੀਂ, ਕੋਈ ਕਮੇਟੀ ਮੈਂਬਰ ਨਹੀਂ, ਫਿਰ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ ਆਪਾਂ, ਫਿਰ ਇਹ ਵੀ ਸਾਰੀਆਂ ਚੀਜ਼ਾਂ ਤਾਂ ਹੋ ਹੀ ਸਕਦੀਆਂ ਕੱਲ੍ਹ ਨੂੰ ਕੋਈ ਸ਼ਰਾਰਤੀ ਅਨਸਰ ਆ।
ਹਾਂਜੀ ਹਾਂਜੀ, ਸ਼ਰਾਰਤੀ ਉਹ ਤਾਂ ਆਰਾਮ ਨਾਲ ਕਰਕੇ ਜਾ ਸਕਦਾ ਜੀ ਉੱਧਰੋਂ ਦੀ। ਤੇ ਚਲੋ ਹੈਗੇ ਨੌਜਵਾਨ ਰਾਤ ਨੂੰ ਪਹਿਰਾ ਦਿੰਦੇ, ਬਾਰਾਂ ਤੇਰਾਂ ਬੰਦੇ ਰਾਤ ਨੂੰ ਪਹਿਰਾ ਦਿੰਦੇ ਨੇ, ਤੋ ਚਲੋ ਆਪਣੀ ਡਿਊਟੀ ਦਿੰਦੇ, ਮਗਰ ਕਮੇਟੀ ਮੈਂਬਰ ਦੀ ਕੋਈ ਜ਼ਿੰਮੇਵਾਰੀ ਨਹੀਂ ਲੈ ਲੈਂਦੇ ਉਹ 'ਚ।
ਫਿਰ ਇਹਦਾ ਹੱਲ ਕੀ ਹੋਏਗਾ ਜੀ? ਕੋਈ ਹੱਲ ਤਾਂ ਆਪਾਂ ਕੁਛ ਤਾਂ ਕੱਢੀਏ, ਨਹੀਂ ਤਾਂ ਆਪਾਂ ਤਾਂ ਫਿਰ ਐਵੇਂ ਬੈਠੇ ਹੀ ਆ, ਫਿਰ ਕੋਈ ਫਾਇਦਾ ਹੀ ਨਹੀਂ।
ਹੱਲ ਤਾਂ ਤਾਂ ਹੋਊਗਾ ਹਨਾ ਕੋਈ ਕਮੇਟੀ ਵਾਲਾ ਆਊਗਾ। ਕਮੇਟੀ ਵਾਲੇ ਸਾਡੇ ਨਾਲ ਗੱਲ ਕਰਕੇ ਨਹੀਂ ਖੁਸ਼ ਹੈਗੇ ਹਨਾ, ਹੱਲ ਕੀ ਲਿਖੂਗਾ ਜਦੋਂ ਕੰਨਾਂ ਤੱਕ ਕਮੇਟੀ ਵਾਲੇ ਸਾਡੇ ਨਾਲ ਆ ਕੇ ਗੁਰੂ ਗ੍ਰੰਥ ਸਾਹਿਬ ਕੋਲੇ ਆ ਕੇ ਬਹਿ ਕੇ ਗੱਲਬਾਤ ਨਹੀਂ ਕਰਦੇ। ਗੁਰੂ ਗ੍ਰੰਥ ਸਾਹਿਬ ਕੋਲੋਂ ਬਹਿ ਕੇ ਗੱਲਬਾਤ ਨੂੰ ਡਰਦੇ ਆ ਉਹ ਕਮੇਟੀ ਵਾਲੇ। ਕਦੇ ਕਦੇ ਇਹ ਸਾਰੇ ਵਿਕੇ ਹੋਏ ਆ, ਕਰਾਂਵੇਟ ਵਿੱਚ ਵਕੀਲ ਵੀ ਵਿਕੇ ਹੋਏ ਆ। ਮੈਂ ਸਾਰੇ ਵਕੀਲਾਂ ਨੂੰ ਕਹਿਣਾ ਮੋਰਚਾ ਚਲਾ ਲਿਆ, ਸਾਰੇ ਵਿਕੇ ਆ, ਕਾਂਗਰਸ ਸਾਰੇ ਗੁਰਚਰਨ ਬਾਗੇ, ਇਹ ਸਾਰੇ ਵੇਚ ਕੁੱਟਦੇ ਆ। ਅਸੀਂ ਇਕੱਲਾ ਹੁਣ ਗੁਰੂ ਸਾਹਿਬ ਸਾਹਿਬ ਨੂੰ ਪਸੰਦ ਕਰਕੇ ਬੈਠੇ ਆ, ਅਸੀਂ ਗੁਰੂ ਸਾਹਿਬ ਕਰਕੇ ਬੈਠੇ ਆ, ਉਹਦੇ ਕਰਕੇ ਬੈਠੇ ਰਹਾਂਗੇ।
ਅਮਿਤ ਸ਼ਾਹ ਦਾ ਗ੍ਰਹਿ ਮੰਤਰੀ ਦੇਸ਼ ਦੇ ਨੇ, ਉਹਨਾਂ ਨੇ ਤਾਂ ਬਿਆਨ ਹੀ ਦੇ ਦਿੱਤਾ ਸਪਸ਼ਟ ਕਿ ਰਾਜੋਆਣਾ ਹੁਣਾਂ ਨੂੰ ਲੈ ਕੇ ਕਿ ਜਿਨ੍ਹਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਉਹਨਾਂ ਨੂੰ ਅਸੀਂ ਕਿਉਂ ਛੱਡੀਏ। ਇਹੋ ਜਿਹਾ ਬਿਆਨ ਆ ਜਾਂਦਾ ਜਦ ਕਿ ਮੋਰਚਾ ਲੱਗੇ ਨੂੰ ਤਾਂ ਕਿੰਨਾ ਸਮਾਂ ਹੋ ਗਿਆ। ਜੇ ਬਿਆਨ ਨੂੰ ਕਿਵੇਂ ਦੇਖਦੇ?
ਇਹੋ ਜਿਹੇ ਬਿਆਨ ਬਾਜੀ ਇਹ ਤਾਂ ਸਾਡੇ ਛੇ ਛੇ ਸਾਲਾਂ ਦੀਆਂ ਸ਼ਹੀਦੀਆਂ ਪੈ ਗਈਆਂ ਸਿਰ ਝੁਕਾਉਣ ਵਾਸਤੇ। ਅਸੀਂ ਨਾ ਕਦੇ ਈਨ ਨਹੀਂ ਮੰਨੀ, ਅਸੀਂ ਇਹਨਾਂ ਦੇ ਮੂਹਰੇ ਸਿਰ ਝੁਕਾਵਾਂਗੇ ਕਿੰਨਾ ਤੋਂ? ਅਸੀਂ ਕਦੇ ਸਿਰ ਨਹੀਂ ਝੁਕਾ ਸਕਦੇ ਹਨਾ। ਅਸੀਂ ਮੌਤ ਮਰ ਸਕਦੇ ਹਾਂ, ਸਿਰ ਨਹੀਂ ਝੁਕਾ ਸਕਦੇ।
ਤਾਂ ਇੱਕ ਜਿਹੜਾ ਦਰਸ਼ਕਾਂ ਨੂੰ ਵੀ ਅਸੀਂ ਕਵਾਂਗੇ, ਉਮੀਦ ਕਰਦੇ ਹਾਂ ਗੱਲਬਾਤ ਤੁਹਾਡੇ ਤੱਕ ਪਹੁੰਚੀ ਹੈ। ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਰੱਖੋ ਕਿ ਵੱਡਾ ਇਕੱਠ ਹੋਇਆ ਸੀ, ਲੋਕ ਪਿੰਡਾਂ ਪਿੰਡਾਂ ਤੋਂ ਆ ਰਹੇ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਆਵਾਜ਼ ਚੁੱਕੀ ਜਾ ਰਹੀ ਸੀ, ਪਰ ਫਿਲਹਾਲ ਨਿਹੰਗ ਸਿੰਘਾਂ ਦੀ ਆਪਣੀ ਜ਼ੁਬਾਨੀ ਇਹ ਹੈ ਕਿ ਲੀਡਰ ਨਹੀਂ ਹੈਗਾ ਇੱਥੇ, ਕੋਈ ਅਗਵਾਈ ਨਹੀਂ ਹੋ ਰਹੀ ਢੰਗ ਨਾਲ, ਦਿਸ਼ਾਹੀਨ ਹੋ ਚੁੱਕਿਆ ਮੋਰਚਾ। ਫਿਲਹਾਲ ਤਾਂ ਇੰਜ ਲੱਗਦਾ ਕਿ ਬਿਨਾਂ ਗੱਲੋਂ ਇੱਥੇ ਬੈਠੇ ਹੋਏ ਆ, ਕਿਉਂਕਿ ਕੋਈ ਨੀਤੀ ਰਣਨੀਤੀ ਤੈਅ ਨਹੀਂ ਹੋ ਰਹੀ। ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਲਿਖੋ। ਪੈਸੇ ਦੀ ਹੇਰਫੇਰ ਦੀ ਗੱਲ ਵੀ ਹੋ ਰਹੀ ਆ, ਦੋਸ਼ ਲੱਗ ਰਹੇ ਨੇ। ਕਮੈਂਟ ਸੈਕਸ਼ਨ 'ਚ ਵਿਚਾਰ ਲਿਖੋ। Browse Daily tv ਦੇਖਦੇ ਰਹੋ। ਧੰਨਵਾਦ। ਧੰਨਵਾਦ ਬਾਈ ਜੀ, ਧੰਨਵਾਦ ਤੁਸੀਂ ਸਾਰਿਆਂ ਨੂੰ। ਵਾਹਿਗੁਰੂ ਜੀ ਕੀ ਫਤਿਹ।